ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੇ ਵਿੱਚ ਆਪਾਂ ਨੂੰ ਪਦਾਨ ਕਦੋਂ ਤੇ ਆਪਾਂ ਨੂੰ ਕਿੰਨੀ ਮਾਤਰਾ ਦੇ ਵਿੱਚ ਪਾਉਣੀ ਚਾਹੀਦੀ ਹੈ, ਕਿਉਂਕਿ ਹਰ ਇੱਕ ਜ਼ਿਮੀਂਦਾਰ ਭਰਾ ਜਿਹੜਾ ਪਦਾਨ ਦੀ ਵਰਤੋਂ ਜ਼ਰੂਰ ਕਰਦੇ ਹੈ ਤੇ 90% ਜਿਹੜੇ ਜ਼ਿਮੀਂਦਾਰ ਇਹੋ ਜਿਹੇ ਹੈ ਜਿਹੜੇ ਪਦਾਨ ਪਾਉਣ ਸਮੇਂ ਸਭ ਤੋਂ ਵੱਡੀ ਗਲਤੀ ਕਰਦੇ ਆ, ਜਿਹਦੇ ਕਾਰਨ ਆਪਣੇ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਤੇ ਆਪਣੇ ਪੈਸੇ ਦੀ ਵੀ ਬਰਬਾਦੀ ਹੁੰਦੀ ਹੈ ਤੇ ਆਪਣਾ ਨੁਕਸਾਨ ਵੀ ਹੁੰਦਾ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਦਵਾਂਗੇ ਵੀ ਪਦਾਨ ਆਪਾਂ ਨੂੰ ਕਦੋਂ ਪਾਉਣੀ ਚਾਹੀਦੀ ਹੈ, ਕਿੰਨੀ ਮਾਤਰਾ ਦੇ ਵਿੱਚ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। ਹਾਂਜੀ ਕਿਸਾਨ ਭਰਾਵੋ, ਹੁਣ ਬਹੁਤ ਜ਼ਿਮੀਂਦਾਰ ਗਲਤੀ ਕੀ ਕਰਦੇ ਹੈ, ਜਿਹੜੀ ਪਦਾਨ ਦਾ ਸਹੀ ਸਮਾਂ ਕਿਸਾਨ ਭਰਾਵੋ ਆਪਾਂ ਝੋਨੇ ਦੇ ਵਿੱਚ ਆਪਾਂ ਨੂੰ ਕਦੋਂ ਪਾਉਣੀ ਚਾਹੀਦੀ ਹੈ? ਜਦੋਂ ਕਿਸਾਨ ਭਰਾਵੋ ਆਪਣਾ ਝੋਨਾ 40 ਤੋਂ 45 ਦਿਨ ਦਾ ਹੋ ਜਾਵੇ, ਜਿਵੇਂ ਹੁਣ ਪੂਰੇ ਪੰਜਾਬ ਦੇ ਵਿੱਚ ਅਗੇਤੇ ਝੋਨੇ 45 ਤੋਂ 50 ਦਿਨ ਦੇ ਤੇ ਮੈਕਸੀਮਮ 40 ਤੋਂ 45 ਦਿਨ ਦੇ ਝੋਨੇ ਹੋ ਗਏ ਤੇ ਉਹਨਾਂ ਦੇ ਵਿੱਚ ਆਪਾਂ ਪਦਾਨ ਪਾ ਸਕਦੇ ਹਾਂ ਜੇ ਆਪਾਂ ਨੂੰ ਗੋਭ ਦੀ ਸੁੰਡੀ ਦਾ ਅਟੈਕ ਜਾਂ ਪੱਤਾ ਲਪੇਟ ਦਾ ਜ਼ਿਆਦਾ ਅਟੈਕ ਦੇਖਣ ਨੂੰ ਮਿਲਦਾ। ਹੁਣ ਕਿਸਾਨ ਵਿੱਚ ਕੀ ਕਰਦੇ ਆ, ਆਪਾਂ ਝੋਨੇ ਦੇ ਵਿੱਚ ਜਦੋਂ ਤੀਜੀ ਯੂਰੀਆ ਆਪਾਂ ਝੋਨੇ ਨੂੰ ਦਿੰਦੇ ਆ, ਆਪਾਂ ਉਦੋਂ ਹੀ ਜਿਹੜੀ ਪਦਾਨ ਵਿੱਚ ਪਾ ਦਿੰਦੇ, ਆਪਾਂ ਸੋਚਦੇ ਆ ਵੀ ਹੁਣੇ ਆਪਾਂ ਕੰਮ ਨਿਬੇੜ ਦਈਏ, ਕਿਉਂਕਿ ਉਸ ਸਮੇਂ ਕਿਸਾਨ ਭਰਾਵੋ ਕੋਈ ਵੀ ਸੁੰਡੀ ਦਾ ਆਪਾਂ ਨੂੰ ਅਟੈਕ 35 ਕੁ ਦਿਨਾਂ ਦੇ ਝੋਨੇ ਦੇ ਵਿੱਚ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਦਾ। ਅਟੈਕ 40 ਦਿਨ ਤੋਂ ਬਾਅਦ ਝੋਨੇ ਦੇ ਵਿੱਚ ਹੋਊਗਾ ਗੋਭ ਦੀ ਸੁੰਡੀ ਦਾ। ਤੇ ਕਿਸਾਨ ਭਰਾ ਸਭ ਤੋਂ ਵੱਡੀ ਗਲਤੀ ਇਹੀ ਕਰਦੇ ਨੇ ਵੀ ਆਪਣੇ ਅਟੈਕ ਹੁੰਦਾ ਨਹੀਂ, ਆਪਾਂ ਪਦਾਨ ਪਾ ਦਿੰਦੇ ਆ ਵਿੱਚ। ਹਰ ਇੱਕ ਜ਼ਿਮੀਂਦਾਰ ਭਰਾ ਜੇ ਆਪਣੇ ਅਟੈਕ 40-45 ਦਿਨ ਤੇ ਵੀ ਨਾ ਹੋਇਆ ਕਿਸਾਨ ਭਰਾਵੋ, ਆਪਾਂ ਨੂੰ ਪਦਾਨ ਨਹੀਂ ਪਾਉਣੀ ਚਾਹੀਦੀ, ਆਪਣੇ ਪੈਸੇ ਖਰਾਬ ਹੈ। ਜੇ ਆਪਾਂ ਨੂੰ ਅਟੈਕ ਝੋਨੇ ਦੇ ਵਿੱਚ ਗੋਭ ਦੀ ਸੁੰਡੀ ਦਾ ਦਿਖਦਾ ਹੈ, ਫੇਰ ਆਪਾਂ ਪਦਾਨ ਪਾ ਸਕਦੇ ਹੈ। ਤੇ ਅਗਲੀ ਗਲਤੀ ਹੁਣ ਕਈ ਜ਼ਿਮੀਂਦਾਰ ਭਰਾ ਤਾਂ ਪਦਾਨ ਨੂੰ ਇਸ ਟੌਪਿਕ ਦੇ ਉੱਪਰ ਚੱਲ ਰਹੇ ਹੈ ਵੀ ਪਦਾਨ ਝੋਨੇ ਨੂੰ ਤਕੜਾ ਕਰਦੀ ਹੈ ਤੇ ਫਟਾਰਾ ਕਰਦੀ ਹੈ। ਕਿਸਾਨ ਭਰਾਵੋ, ਪਦਾਨ ਇਹਦੇ ਵਿੱਚ ਕੋਈ ਵੀ ਐਸੀ ਵੈਸੀ ਗੱਲ ਨਹੀਂ ਹੈਗੀ ਵੀ ਆਪਣੇ ਝੋਨੇ ਨੂੰ ਫਟਾਰਾ ਵੱਧ ਜਾਊਗਾ, ਆਪਣੇ ਝੋਨੇ ਦਾ ਝਾੜ ਵੱਧ ਜਾਊਗਾ ਪਦਾਨ ਦੇ ਨਾਲ। ਇਹ ਸਿਰਫ ਸੁੰਡੀ ਤੋਂ ਕੰਮ ਕਰਦੀ ਹੈ ਜਾਂ ਫਿਰ ਕੋਈ ਵੀ ਆਪਣੇ ਜੜ੍ਹ ਦੇ ਵਿੱਚ ਜਿਹੜੇ ਕੀੜੇ ਹੁੰਦੇ ਆ ਉਹਨਾਂ ਨੂੰ ਮਾਰਦੀ ਹੈ। ਇਹਦਾ ਕੰਮ ਕੀ ਹੁੰਦਾ, ਜਦੋਂ ਆਪਾਂ ਝੋਨੇ ਦੇ ਵਿੱਚ ਪਦਾਨ ਨੂੰ ਪਾ ਦਿੰਦੇ ਹੈ ਤਾਂ ਇਹਨੇ ਬੂਟੇ ਨੂੰ ਕੌੜਾ ਕਰ ਦੇਣਾ ਹੈ। ਜੜ੍ਹ ਦੇ ਵਿੱਚ ਕੋਈ ਵੀ ਕੀੜਾ ਹੋਵੇ ਜਾਂ ਪੱਤਾ ਲਪੇਟ ਸੁੰਡੀ ਹੋਵੇ ਜਾਂ ਗੋਭ ਦੀ ਸੁੰਡੀ ਹੋਵੇ, ਜਿਹੜੇ ਇਹ ਕੀੜੇ ਹੈ ਇਹਨਾਂ ਨੂੰ ਇਹਨੇ ਕੰਟਰੋਲ ਕਰਨਾ। 20 ਤੋਂ 25 ਦਿਨ ਝੋਨੇ ਦੇ ਵਿੱਚ ਅਸਰ ਰੱਖਦੀ ਹੈ, ਜਿਹਦੇ ਨਾਲ ਆਪਣੇ ਝੋਨੇ ਦੇ ਵਿੱਚ ਨਾ ਤਾਂ ਗੋਭ ਦੀ ਸੁੰਡੀ ਦਾ ਅਟੈਕ ਦੇਖਣ ਨੂੰ ਮਿਲਦਾ ਤੇ ਨਾ ਹੀ ਪੱਤਾ ਲਪੇਟ ਦਾ। ਹੋਰ ਕਿਸਾਨ ਭਰਾਵੋ, ਇਹ ਵਹਿਮ ਦੇ ਵਿੱਚ ਨਾ ਪਵੋ ਵੀ ਇਹ ਆਪਣੇ ਫਟਾਰਾ ਵੱਧ ਜੂਗਾ, ਝੋਨੇ ਦਾ ਫਟਾਰਾ ਕਰਾਊਗੀ। ਉਹ ਕੋਈ ਵੀ ਉਹਦੇ ਵਿੱਚ ਸ਼ੰਕਾ ਨਹੀਂ ਹੈਗੀ ਵੀ ਇਹ ਫਟਾਰੇ ਦੇ ਉੱਪਰ ਕੰਮ ਕਰਦੀ ਹੈ। ਸਿਰਫ ਇਹ ਸੁੰਡੀ ਨੂੰ ਕੰਟਰੋਲ ਕਰਨ ਦੇ ਲਈ ਬੂਟੇ ਨੂੰ ਕੌੜਾ ਕਰਦੀ ਹੈ ਸਿਰਫ। ਇੱਕ ਗੱਲ ਹੈਗੀ ਹੈ, ਜਦੋਂ ਵੀ ਕਿਸਾਨ ਭਰਾ ਪਦਾਨ ਨੂੰ ਆਪਣੇ ਖੇਤ ਦੇ ਵਿੱਚ ਪਾਉਂਦੇ ਆ, ਇਹਦੇ ਵਿੱਚ ਕਲੋਰੋਫਿਲ ਵੱਧ ਹੋਣ ਦੇ ਕਾਰਨ ਜਿਹੜਾ ਝੋਨਾ ਹੈ ਆਪਣਾ ਵੱਧ ਜ਼ਰੂਰ ਜਾਂਦਾ ਹੈ, ਕੱਦ ਵੱਧ ਕਰ ਜੂਗਾ। 20 ਤੋਂ 25 ਦਿਨ ਜਿੰਨਾ ਟਾਈਮ ਇਸ ਦਾ ਅਸਰ ਰਹੂਗਾ, ਜਿਹੜਾ ਆਪਣਾ ਝੋਨਾ ਹੈ ਉਹ ਪੂਰਾ ਐਨ ਕਾਲਾ ਸ਼ਾਹ ਰਹੂਗਾ, ਉਹਦੇ ਵਿੱਚ ਆਪਾਂ ਨੂੰ ਕੋਈ ਵੀ ਪੀਲਾਪਨ ਦੇਖਣ ਨੂੰ ਨਹੀਂ ਮਿਲੂਗਾ ਤੇ ਕਿਸਾਨ ਭਰਾ ਉਹ ਚੀਜ਼ ਨੂੰ ਬਹੁਤ ਪਸੰਦ ਕਰਦੇ ਆ। ਕਿਸਾਨ ਭਰਾਵੋ, ਝੋਨੇ ਦੇ ਵਿੱਚ ਉਹ ਚੀਜ਼ ਸਭ ਤੋਂ ਖਤਰਨਾਕ ਮੰਨੀ ਜਾਂਦੀ ਹੈ, ਕਿਉਂਕਿ ਜੇ ਆਪਣਾ ਬੂਟਾ ਹਰੇਪਨ 'ਤੇ ਹੋਊਗਾ, ਥੋੜ੍ਹਾ ਥੋੜ੍ਹਾ ਪੀਲੇਪਨ 'ਤੇ ਹੋਊਗਾ, ਉਹ ਬੂਟੇ ਦੇ ਵਿੱਚ ਬਿਮਾਰੀ ਘੱਟ ਆਪਣੇ ਆਊਗੀ। ਜਿਹੜੇ ਬੂਟੇ ਦੇ ਵਿੱਚ ਹੁਣ ਆਪਾਂ ਤਕੜਾ ਜ਼ਰੂਰ ਆਪਾਂ ਕੱਦ ਵੱਧ ਕਰਾ ਲੂਗੇ, ਉਹ ਬੂਟੇ ਦੇ ਵਿੱਚ ਤੁਸੀਂ ਦੇਖ ਲਿਓ ਜਿਹੜਾ ਐਨ ਕਾਲਾ ਸ਼ਾਹ, ਜੇ ਆਪਾਂ ਯੂਰੀਆ ਵੱਧ ਪਾਈਏ ਚਾਹੇ ਪਦਾਨ ਵੱਧ ਪਾਈਏ, ਉਹਦੇ ਵਿੱਚ ਬਿਮਾਰੀਆਂ ਦਾ ਅਟੈਕ ਵੱਧ ਹੋਊਗਾ। ਇਸ ਕਰਕੇ ਇਹ ਗਲਤੀਆਂ ਪਦਾਨ ਪਾਉਣ ਸਮੇਂ ਨਾ ਕੀਤੀਆਂ ਜਾਣ। ਜੇ ਤੁਹਾਡੇ ਹੁਣ 40 ਤੋਂ 45 ਦਿਨ ਦੇ ਝੋਨੇ ਦੇ ਵਿੱਚ ਗੋਭ ਦੀ ਸੁੰਡੀ ਦਾ ਅਟੈਕ ਹੈਗਾ ਏ ਜਾਂ ਪੱਤਾ ਲਪੇਟ ਦਾ, ਤੁਸੀਂ ਪਦਾਨ ਪਾ ਸਕਦੇ ਹੋ, ਕਿਸੇ ਵੀ ਤੁਸੀਂ ਕੰਪਨੀ ਦੀ ਪਦਾਨ ਪਾ ਸਕਦੇ ਹੋ। ਤੇ ਇੱਕ ਕਿੱਲੇ ਦੇ ਵਿੱਚ ਕਿਸਾਨ ਭਰਾਵੋ ਤੁਸੀਂ ਵਿੱਚ 10 ਕਿਲੋ ਵੀ ਪਾ ਰਹੇ ਆ ਕਿਸਾਨ ਭਰਾ, ਬਾਸਮਤੀਆਂ ਦੇ ਵਿੱਚ ਕਿਸਾਨ ਭਰਾਵੋ 10 ਕਿਲੋ ਆਪਾਂ ਪਾ ਸਕਦੇ ਹੈ। ਤੇ ਆਮ ਜਿਹੜੇ ਆਪਣੇ ਝੋਨੇ ਆ ਉਹਨਾਂ ਦੇ ਵਿੱਚ ਕਿਸਾਨ ਭਰਾਵੋ ਆਪਾਂ 6-7 ਤੋਂ ਲੈ ਕੇ 8 ਕਿਲੋ ਤੱਕ, 7-8 ਕਿਲੋ ਆਪਾਂ ਇੱਕ ਕਿੱਲੇ ਦੇ ਵਿੱਚ ਪਦਾਨ ਪਾ ਸਕਦੇ ਹਾਂ। ਤੇ ਆਪਾਂ ਕੰਮ ਦੱਸਤਾ, ਇਹਨੇ ਸਿਰਫ ਬੂਟੇ ਨੂੰ ਕੌੜਾ ਕਰਨਾ ਹੈ, ਸੁੰਡੀ ਤੋਂ ਆਪਾਂ ਨੂੰ ਫਾਇਦਾ ਕਰੂਗੀ, ਹੋਰ ਫਟਾਰੇ ਵਾਲਾ ਕਿਸਾਨ ਭਰਾਵੋ ਕੋਈ ਵੀ ਰੋਲ ਨਹੀਂ ਹੈਗਾ। ਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।